ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਆ ਇੱਕ ਨਵਾਂ ਤਜਰਬਾ ਕਰਿਆ ਤੀ ਆਪਾਂ ਨੇ, ਜਿਹੜਾ ਕਿ ਸਫਲ ਹੋਇਆ। ਤੇ ਨਾ ਤਾਂ ਮਿੱਤਰੋ ਕੋਈ ਇਹਦੇ 'ਚ ਆਪਾਂ ਨੂੰ ਵੱਟਾਂ ਘੜਨ ਦੀ ਲੋੜ ਹੈ, ਖਾਲ ਘੜਨ ਦੀ ਲੋੜ ਹੈ ਮੁੜ ਕੇ, ਤੇ ਨਾ ਆਪਾਂ ਨੂੰ ਸਪਰੇਹਾਂ ਕਰਨ ਦੀ ਲੋੜ ਹੈ। ਮੈਂ ਦਿਖਾਉਣਾ ਹੁਣ ਜਿਹੜੇ ਆ ਜਿਵੇਂ ਕੱਖ ਹੋ ਰਹੇ ਤੇ ਆਹ ਆਹ ਕੱਖ ਹੋਇਆ, ਆਹ ਇਹ ਕਾਗਜ਼ ਦੀ ਗਰਮੀ ਨਾਲ ਵਿੱਚੇ ਮੱਚ ਗਏ ਸਾਰੇ। ਆਹ ਹੋਇਆ ਤੀ, ਆਹ ਖੱਬਲ ਵੀ, ਆਹ ਖੱਬਲ ਵੀ ਫੂਕਿਆ ਪਿਆ, ਆਹ ਵੀ ਆਹ ਸਾਰਾ ਖੱਬਲ ਫੂਕਿਆ ਪਿਆ। ਤਾਂ ਇਹਦੇ ਨਾਲ ਇੱਕ ਤਾਂ ਜਿੱਥੇ ਆਪਣੀ ਪੈਸੇ ਦੀ ਵੀ ਬਚਤ ਹੁੰਦੀ ਹੈ, ਕਿਉਂਕਿ ਸਪਰੇਅ ਥੋੜ੍ਹੀ ਜਿਹੀ ਮਹਿੰਗੀ ਆਉਂਦੀ ਹੈ, ਤੇ ਇਹ ਇੱਕ ਵਾਰੀ ਪਾ ਕੇ ਮੁੜ ਕੇ ਆਪਾਂ ਨੂੰ ਫਿਰ ਲੋੜ ਨਹੀਂ ਹੈ ਕਾਫੀ ਟਾਈਮ। ਪਰ ਕਾਗਜ਼ ਦੀ ਆਪਾਂ ਨੂੰ ਥੋੜ੍ਹੀ ਜਿਹੀ ਬਚਤ ਤਾਂ ਜ਼ਰੂਰ ਕਰਨੀ ਪਊਗੀ ਡੱਕਿਆਂ ਡੁੱਕਿਆਂ ਤੋਂ ਜਾਂ ਹੋਰ ਕਹੀ ਵਗੈਰਾ ਤੋਂ, ਤੇ ਤੁਰਨ ਲੱਗੇ ਵੀ ਥੋੜ੍ਹਾ ਜਿਹਾ ਖਿਆਲ ਰੱਖਣਾ ਪਊਗਾ। ਪਰ ਅਸੀਂ ਤਾਂ ਐਂ ਆ ਉੱਪਰ ਮਿੱਟੀ ਪਾ ਕੇ ਇਹਦੇ ਉੱਪਰ ਨੂੰ ਤੁਰਨ ਨੂੰ ਵੀ ਬਣਾ ਲਿਆ ਇਹ, ਆਹ ਦੋਹੇ ਪਾਸੇ, ਤੇ ਕੇਰਾਂ ਪਾ ਕੇ ਮੁੜ ਕੇ ਵਾਰੀ ਵਾਰੀ ਪਾਉਣ ਦੀ ਲੋੜ ਨਹੀਂ ਹੈ, ਨਾ ਮੁੜ ਕੇ ਵੱਟ ਟੁੱਟਣ ਦਾ ਖਤਰਾ ਕੋਈ। ਤੇ ਕਈ ਇਲਾਕਿਆਂ ਦੇ ਵਿੱਚ ਇਹ ਪਹਿਲਾਂ ਤੋਂ ਹੀ ਪਾਉਂਦੇ ਨੇ, ਪਰ ਆਪਣੇ ਨਹੀਂ ਮੈਂ ਕੋਈ ਦੇਖਿਆ ਇਹ ਹਲੇ ਪਾਉਂਦਾ, ਤੇ ਆਪਾਂ ਪਾਇਆ, ਵਧੀਆ ਲੱਗਿਆ ਆਪਾਂ ਨੂੰ ਇਹ। ਤੇ ਨਾਲ ਦੀ ਨਾਲ ਆਪਣਾ ਕਿਉਂਕਿ ਗਲਾਈਫੋਸੇਟ ਵਰਗੇ ਸਾਲਟ ਆਪਣੇ ਬੈਨ ਵੀ ਨੇ, ਕਿਉਂਕਿ ਇਹ ਕੈਂਸਰ ਕਾਰਕ ਨੇ, ਇਸ ਕਰਕੇ ਇਹਨਾਂ ਦੇ ਉੱਪਰ ਸਰਕਾਰ ਨੇ ਬੈਨ ਲਾਇਆ ਹੋਇਆ ਆਪਣੇ, ਜਿਹਨਾਂ ਨੂੰ ਰਾਊਂਡ ਆਪਾਂ ਜਿਹੜੀ ਪਹਿਲਾਂ ਆਉਂਦੀ ਸੀ ਹਰੇ ਡੱਬੇ ਵਾਲੀ ਉਹ। ਤੇ ਬਾਕੀ ਸ਼ੁਰੂ 'ਚ ਥੋੜ੍ਹੀ ਜਿਹੀ ਮਿਹਨਤ ਹੈ, ਤੇ ਆਹ ਤਰੀਕੇ ਨਾਲ ਆਪਾਂ ਬਿਨਾਂ ਜ਼ਹਿਰਾਂ ਤੋਂ ਵਧੀਆ ਮੈਨੂੰ ਤਾਂ ਇਹ ਤਜਰਬਾ ਲੱਗਿਆ। ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।